ਅੱਛਾ, ਇੱਕ ਜਿਹੜੀ ਸਾਰਿਆਂ ਨਾਲੋਂ ਵੱਡੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਇਸ ਵੇਲੇ ਸੋਚਣ ਦੀ ਗੱਲ ਆ ਬਈ ਕਈ ਪੰਚਾਇਤਾਂ ਦੀ ਪਿੰਡਾਂ 'ਚ ਬੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਪਿੰਡਾਂ 'ਚ ਬੋਲੀਆਂ ਲੱਗਣੀਆਂ, ਕੋਈ ਕਹਿੰਦਾ ਵੀ ਮੈਂ ਦਸ ਲੱਖ ਦੇਣਾ, ਕੋਈ ਕਹਿੰਦਾ ਜੀ ਮੈਂ ਪੰਦਰਾਂ ਦੇਣਾ, ਇਦਾਂ ਇਹ ਤੇ ਫਿਰ ਇਹ ਹੋ ਗਿਆ ਵੀ ਅਮੀਰਾਂ ਦੀ ਇਲੈਕਸ਼ਨ ਹੋ ਗਈ, ਸਰਪੰਚ ਗਰੀਬ ਬੰਦਾ, ਮਾੜਾ ਬੰਦਾ ਇਲੈਕਸ਼ਨ ਨਹੀਂ ਲੜ ਸਕਦਾ। ਇਹ ਇੱਕ ਬੜੀ ਗਲਤ ਭੈੜੀ ਰੀਤ ਹੈ। ਪਿੰਡ ਜੋ ਮਰਜ਼ੀ ਕਹੇ, ਇਹ ਚੀਜ਼ ਬਾਹਰ ਨਹੀਂ ਆਣੀ ਚਾਹੀਦੀ ਜਿਹੜੀ ਇਹ ਪਿੰਡ ਵਿੱਚ ਹੋ ਸਕਦਾ। ਸਰਕਾਰ ਤੁਹਾਨੂੰ ਪੰਜ ਲੱਖ ਰੁਪਈਆ ਦੇ ਰਹੀ ਹੈ, ਸਰਕਾਰ ਤੁਹਾਨੂੰ ਪੰਜ ਲੱਖ ਰੁਪਈਆ ਦੇ ਰਹੀ ਹੈ ਜਿਹੜੀ ਤੁਸੀਂ ਯੂਨੈਨਿਮਸ ਪੰਚਾਇਤਾਂ ਚਾਹੁੰਦੇ ਹੋ। ਜਿਹੜੀ ਇਹ ਬੋਲੀਆਂ ਹੋ ਰਹੀਆਂ ਨੇ, ਮੈਂ ਸਮਝਦਾ ਇੱਕ ਬੜਾ ਗਲਤ ਇੱਕ ਤਰੀਕੇ ਦਾ ਇਹ ਰੀਤ ਜਿਹੜੀ ਪੰਜਾਬ ਨੂੰ ਇਹ ਨਹੀਂ ਪੈਣੀ ਚਾਹੀਦੀ। ਪੰਚਾਇਤ ਹਰ ਬੰਦੇ ਦੀ ਹੈ, ਜਿੱਥੇ ਗਰੀਬ ਨੇ, ਕੋਈ ਸ਼ਡਿਊਲ ਕਾਸਟ ਰਿਜ਼ਰਵ ਨੇ ਜਾਂ ਦੂਜਾ ਨੇ, ਉਹ ਕਿੱਥੋਂ ਇਦਾਂ ਇਸ ਕਿਸਮ ਦੇ ਪੈਸੇ ਦੇ ਲੈਣਗੇ? ਸੋ ਇਹ ਜਿਹੜੀਆਂ ਬੋਲੀਆਂ ਵਾਲਾ ਕੰਮ ਹੈ ਤੇ ਇਸ ਤੇ ਸਰਕਾਰ ਨੂੰ ਜਿਹੜੀ ਹੈ ਬੜੀ ਸਖਤੀ ਨਾਲ ਰੋਕਣਾ ਚਾਹੀਦਾ।
ਬਾਜਵਾ ਸਾਹਿਬ, ਗੁਰਦਾਸਪੁਰ ਦੇ ਵਿੱਚ BJP ਦੇ ਇੱਕ ਵਰਕਰ ਨੇ ਦੋ ਕਰੋੜ ਦੀ ਬੋਲੀ ਲਾਤੀ, ਪਾਰਟੀ ਕੋਈ ਐਕਸ਼ਨ ਲਏਗੀ?
ਜਿਹੜਾ ਦੋ ਕਰੋੜ ਪੰਚਾਇਤ ਲਈ, ਬਿਲਕੁਲ ਅਸੀਂ
ਹਾਂਜੀ, BJP ਦੇ ਵੱਲੋਂ ਦੋ ਕਰੋੜ ਦੀ ਆਫਰ ਦਿੱਤੀ,
ਦੇਖੋ, ਜੇ ਜੇ ਅਸੀਂ ਕਹਿ ਰਹੇ ਹਾਂ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਤੇ ਡੈਫੀਨੇਟਲੀ ਜਿਹੜਾ ਕਰੂਗਾ ਅਸੀਂ ਉਸ ਤੇ ਬਿਲਕੁਲ ਉਹਦੇ ਖਿਲਾਫ ਹੈ ਇਸ ਗੱਲ ਦੇ।
ਪਾਰਟੀ ਐਕਸ਼ਨ ਲਏਗੀ?
ਬਈ ਜਦੋਂ ਖਿਲਾਫ ਕਹਤੇ ਹੋਰ ਕੀ ਹੁੰਦਾ? ਐਕਸ਼ਨ ਐਕਸ਼ਨ ਲੈ, ਪਾਰਟੀ ਖੜੀ ਹੈ ਤੁਹਾਡੇ ਸਾਹਮਣੇ।
ਠੀਕ।